ਅੱਜ ਚਾਚੀ ਜਦ ਤੂੰ ਇੱਥੇ ਪੁਲੀ ਰੱਖ ਰਿਹਾ ਤਾ ਨਾ ਉਰੇ, ਜਦ ਮੈਨੂੰ ਐਂ ਭੁਲੇਖਾ ਪਿਆ ਵੀ ਲੈ ਵੀ ਜਿਵੇਂ ਆਪਾਂ ਪਟਿਆਲੇ ਨੀ ਕਬਾੜ ਬਾਜ਼ਾਰ 'ਚ ਜਾ ਕੇ ਸਮਾਨ ਜਿਹਾ ਲੱਭਦੇ ਹੁੰਦੇ ਆ, ਉਹੀ ਫੀਲ ਆਈ ਤੀ ਬਿਲਕੁਲ, ਹੈਨਾ? ਲਓ ਜੀ।
ਸਮਾਨ ਦੇਖ ਦੇਖ ਕੇ ਰੱਖਣਾ ਤਾਂ, ਸਮਾਨ ਪਿਆ ਹੀ ਬਹੁਤ ਆ।
ਕੱਲ੍ਹ ਸਾਰਾ ਦਿਨ ਅਸੀਂ ਥੈਲਿਆਂ ਪਰ ਲਾਇਆ। ਕੱਲ੍ਹ ਥੈਲਿਆਂ ਦੀ ਚੰਗੀ ਝੱਟ ਲਵਾਈ ਸਾਡੀ, ਲਿਬੜੇ ਵੇ ਬਹੁਤ ਤੇ। ਤੇ ਅੱਜ ਅਸੀਂ ਨੇ ਵਰਕਸ਼ਾਪ ਦੇੜ ਲਈ। ਜਾਣੀ ਸਾਡਾ ਇਹ ਹਿਸਾਬ ਕਿਤਾਬ ਹੁੰਦਾ ਵੀ ਜਿੱਦਣ ਅਸੀਂ ਨੇ ਵਰਕਸ਼ਾਪ ਦਾ ਸਮਾਨ ਕੱਢ ਲਿਆ ਬਾਹਰ, ਤਾਂ ਸਾਰੀ ਦਿਹਾੜੀ ਇਹਨੇ ਲੈਣੀ ਹੀ ਲੈਣੀ ਹੈ। ਬੈਂਚ ਪਏ ਆ, ਬੈਂਚ ਸਾਫ਼ ਕਰਨੇ ਆ ਹਾਲੇ। ਇਹ ਬੈਂਚਾਂ ਪਰ ਸਮਾਨ ਤਾਂ ਕੁਛ ਕੁ ਐਦਾਂ ਬਈ ਇਹ ਸਾਡਾ ਨਾ 2-3 ਸਾਲਾਂ ਬਾਅਦ ਇਹ ਨੰਬਰ ਲੱਗਦਾ। ਇਹ ਐਂ ਨਹੀਂ ਹੈ ਵੀ ਦੀਵਾਲੀ ਨੂੰ ਛੇੜਦੇ ਹਾਂ ਅਸੀਂ ਵੀ ਹਾਂ ਦੀਵਾਲੀ ਨੂੰ ਘਰ ਦੀ ਸਫਾਈ ਹੁੰਦੀ ਹੈ, ਉਵੇਂ ਨਹੀਂ। ਜਦ ਟਾਈਮ ਜਿਹਾ ਲੱਗਦਾ ਵੀ ਜਦ ਆਫ ਸੀਜ਼ਨ ਜੇ ਚ ਵਿਹਲੇ ਜਿਹੇ ਹੁੰਦੇ ਆ, ਫਿਰ ਆਪਣਾ ਸਾਰਾ ਸਮਾਨ ਕੱਢ ਲੈਣਾ। ਜਿਹੜਾ ਸਮਾਨ ਨਹੀਂ ਵੀ ਤਾਂ ਸਾਨੂੰ ਪਤਾ, ਉਹਦਾ ਵੀ ਅੱਜ ਪਤਾ ਲੱਗ ਗਿਆ। ਇੰਨੇ ਇੰਨੇ ਕੁ ਸਪਰਿੰਗ ਵੀ ਉਹ ਦਿਖਾਵਾਂਗੇ ਆਪਾਂ। ਗੋਗੀ ਆਊਗਾ, ਗੋਗੀ ਆਉਣੇ ਵਾਲਾ, ਪਰਨਾ ਬੰਨ੍ਹਣ ਗਿਆ ਵਾ। ਸਮਾਨ ਇੰਨਾ ਹੈ ਵੀ ਜਾਣੀ ਬਲੇਡ ਸਾਡੇ ਕੋਲ ਘੱਟੋ ਘੱਟ ਤੂੜੀ ਵਾਲੀ ਮਸ਼ੀਨਾਂ ਦੇ 2 ਸਾਲ ਦੇ ਘੱਟੋ ਘੱਟ ਐਡਵਾਂਸ ਹੋਏ ਪਏ ਆ, ਹਨਾ। ਫਿਲਟਰ, ਆਹ ਚਾਬੀਆਂ ਜਿਹੜੀਆਂ ਬੈਂਚ ਦੇ ਥੱਲੇ ਹੀ ਪਈ ਤੇ ਐਕਸਲ ਪਏ ਆ ਦੇਖੋ ਕੰਬਾਈਨਾਂ ਦੇ, ਚੇਂਜਰ, ਪੁਲੀਆਂ, ਇਹ ਸਾਰਾ ਹੁਣ ਇੱਕ ਪ੍ਰੋਪਰ ਸੈਟਅਪ ਬਣਾਵਾਂਗੇ ਇਹਨਾਂ ਦਾ। ਨਾਲੇ ਤਾਂ ਟੇਬਲ ਅੰਦਰੋਂ ਚੇਂਜ ਕਰਾਂਗੇ ਆਪਾਂ ਇਹਨਾਂ ਦੀ, ਜੋ ਕੰਡੀਸ਼ਨ 'ਚ ਪਹਿਲਾਂ ਪਏ ਤੇ ਉੱਥੋਂ ਚੇਂਜ ਕਰਨੇ ਆ। ਆਹ ਰੱਖਣੀ ਗਰੀਸ ਗੰਨ ਚ ਆਹ? ਨਹੀਂ, ਹੁਣ ਤੱਕ ਆਪਣੇ ਕੀ ਕੰਮ ਆਈ ਆ ਇਹ?
ਕਦੇ ਸਾਫ਼ ਕਰਕੇ ਅੰਦਰ ਰੱਖ ਦੋ, ਕਦੇ ਬਾਹਰ ਰੱਖ।
ਕਦੇ ਸਾਫ਼ ਕਰਕੇ ਅੰਦਰ। ਇਹ ਸੁੱਖਾ ਤਾਂ ਨਾ ਨਾਲ ਜਦ ਆਪਣੀ ਜਦ ਲਿਆਂਦੀ ਤੀ ਇਹ, ਹੈਨਾ? ਇਹ ਸੁੱਖੇ ਦੀਆਂ ਕੀ ਮਿਹਰਬਾਨੀ ਹੋਈਆਂ ਵੀਆਂ। ਚੱਲ ਇਹ ਕਹਿੰਦੇ
ਆਹ ਗੰਨ ਲਓ, ਇਹਦਾ ਪ੍ਰੈਸ਼ਰ ਬਹੁਤ ਆ।
ਇਹ ਕਹਿੰਦੇ ਵੀ ਆਪਣੇ ਨਾ ਉਹਦੇ
ਸਾਰੇ ਨਿੱਪਲਾਂ ਨੂੰ ਗਰੀਸ ਹੋ ਜਾਂਦਾ।
ਇਹ ਹੈ ਨਾ ਜਿਹੜੀ, ਇਹ ਆਪਣੇ ਕਹਿੰਦੇ ਉਹਦੇ ਕੰਮ ਆਊਗੀ, ਜਿਹੜੀ ਆਪਾਂ ਨੇ ਜੀ ਝੋਨਾ ਲਾਉਣੇ ਵਾਲੀ ਮਸ਼ੀਨ ਨਹੀਂ ਲੈਣੀ, ਉਹਦੇ 'ਚ ਕਹਿੰਦੇ ਫੁੱਲ ਪ੍ਰੈਸ਼ਰ ਨਾਲ ਉਹ ਚੱਲਣਾ।
ਜਿਹੜੀ ਐਂ ਐਂ ਕਰਕੇ
ਜਿਹੜੀਆਂ ਉਹ ਪਿੱਛੇ ਉਹਦੀਆਂ ਉਹ ਚੱਲਦੀਆਂ ਨਾ ਜੀਰੀ ਲਾਉਣੇ ਵਾਲੀਆਂ, ਉਹਨਾਂ ਨੂੰ ਗਰੀਸ ਕਰਨਾ ਪੂਰਾ ਪ੍ਰੈਸ਼ਰ ਨਾਲ, ਕਹਿੰਦੇ ਇਹੀ ਬਚਾਊਗੀ। ਇਹਦੇ ਮੂਹਰੇ ਲਾਵਾਂਗੇ ਆਪਾਂ ਉਹ ਚਿੜੀ ਵਾਲਾ ਨਿੱਪਲ।
ਠੀਕ ਹੈ।
ਉਹ ਬਣਾਊਗਾ ਗੱਲ ਪੂਰੀ। ਪੁਲੀਆਂ, ਅੱਛਾ, ਸਮਾਨ ਸਕ੍ਰੈਪ ਵੀ ਬਹੁਤ ਆ ਜੀ, ਉਹ ਕੱਢ ਲਿਆ ਸਾਰਾ ਕਿ ਕੱਢਣਾ ਹਲੇ?
ਕੱਢਣਾ ਹਜੇ।
ਅੱਛਾ, ਇੱਧਰ ਨੂੰ ਆ ਜਾ। ਆਪਣਾ ਆਹ ਪਟਿਆਲਾ ਕਬਾੜ ਬਾਜ਼ਾਰ ਹੀ ਬਣਾਇਆ ਪਿਆ ਅੱਜ ਸਮਾਨ ਸੁੱਖ ਨਾਲ। ਆਪਣੇ ਵਿੱਚ ਦਿਖਾ ਟੈਨਾਂ, ਹਨਾ, ਕੰਬਾਈਨ ਦੀਆਂ ਟੈਨਾਂ ਪਈਆਂ ਨੇ ਇਹ ਵੀ ਉਹਦੀਆਂ ਪਿਛਲੇ ਟਾਇਰਾਂ ਵਾਲੀਆਂ, ਹਨਾ, ਜੇ ਬਾਈ ਚਾਂਸ ਇਹ ਆਪਣੀ ਟੁੱਟ ਗਈ ਤੀ, ਆਹ ਅਸੀਂ ਸਰਹਿੰਦ ਤੋਂ ਲੈ ਕੇ ਪਾਈ ਤੀ, ਫਿਰ ਆਹ ਆਪਣਾ ਫਿਰ ਬਰਨਾਲੇ ਤੋਂ ਲਾਈ ਤੀ। ਵੀ ਜਾਣੀ ਦੇਖ ਲਓ ਵੀ ਕੰਬਾਈਨਾਂ ਵਾਸਤੇ ਘੱਟੋ ਘੱਟ ਇੰਨਾ ਕੁ ਸਮਾਨ ਹੋ ਹੀ ਜਾਂਦਾ, ਰੱਖਣਾ ਨਹੀਂ ਪੈਂਦਾ, ਹੋ ਜਾਂਦਾ ਇਕੱਠਾ ਕਰਦੇ ਕਰਦੇ।
ਰੱਖਣਾ ਪੈਂਦਾ ਇਹ।
ਇੰਨੇ ਬਿਨਾਂ ਸਰਦਾ ਵੀ ਨਹੀਂ।
ਸਰਦਾ ਨਹੀਂ ਹੈਗਾ।
ਅੱਜ ਆਹ ਗੁੱਲੀਆਂ ਦਿਖਾਵਾਂ। ਹੁਣ ਬਾਈਆਂ ਨੇ ਕਹਿਣਾ ਵੀ ਇੰਨਾ ਤਾਮਝਾਮ ਇਕੱਠਾ ਤਾਂ ਕਰ ਲਿਆ, ਵੀ ਇਹਦਾ ਫਾਇਦਾ ਕੀ ਹੈ? ਫਾਇਦਾ ਵੀ ਬਥੇਰਾ। ਹੁਣ ਆਹ ਗੁੱਲੀਆਂ ਦਿਖਾ ਦੇ ਆ ਉਰੇ ਨੂੰ। ਆਹ TVS ਦੀਆਂ ਓਰੀਜਨਲ ਗੁੱਲੀਆਂ ਨੇ ਇਹ। ਇਹ ਆਪਾਂ ਬਾਜ਼ਾਰ ਦੇ ਵਿੱਚ ਜੇ ਲੈਣ ਜਾਵਾਂਗੇ ਨਾ, ਲੁਧਿਆਣੇ ਵੀ ਚਲੇ ਜਾਵੇ ਚਾਹੇ ਬੰਦਾ, ਗੋਬਿੰਦਗੜ੍ਹ ਵੀ ਚਲੇ ਜਾਵੇ, 100, 105 ਰੁਪਏ ਤੇ ਘੱਟ ਨਹੀਂ ਮਿਲੂਗੀ ਓਰੀਜਨਲ ਗੁੱਲੀ ਆਹ।
ਆਹ ਦੇਸੀਆਂ ਜਿਹੜੀਆਂ ਨਾਲ ਪਈਆਂ ਹੋਈਆਂ ਦੀਆਂ ਲਈ ਬਹੁਤ ਪਈ ਹੈ ਕਲੋਸ। ਐਤਕੀ ਜਿਹੜੇ ਜਿੰਨੇ ਵੀ ਵੇਸਟ ਵਾਲੇ ਆ, ਸਾਰਾ ਅਸੀਂ ਨੇ ਸਮਾਨ ਕੱਢ ਦੇਣਾ ਇਸ ਵਾਰ। ਵੀ ਆ ਮੈਂ ਤੈਨੂੰ ਕਿਹਾ ਤਾਂ, ਮੈਂ ਤੈਨੂੰ ਸਵੇਰੇ ਹੱਸਦਾ ਤਾਂ ਨਾ ਆਹੀ ਚੀਜ਼ ਬਾਰੇ ਵੀ ਤੂੰ ਮੈਨੂੰ ਦੱਸ, ਇੱਕ ਰੀਲ ਪਾਉਣ ਦੀ ਦੇਰ ਹੈ, ਘਰ ਤੋਂ ਸਮਾਨ ਲੈ ਕੇ ਜਾਣਗੇ ਘਰ ਤੋਂ ਬਾਈ ਆ ਕੇ।
ਇੰਨੇ ਰੁਪਏ ਕਿੱਲੋ। ਨਹੀਂ ਨਹੀਂ, ਲੋੜ ਨਹੀਂ ਯਾਰ, ਫਿਰ ਆਪਾਂ ਕਿੱਥੇ ਜਾਵਾਂਗੇ?
ਫਿਰ ਆਪਾਂ ਕਿੱਥੇ ਜਾਵਾਂਗੇ, ਗੱਲ ਤਾਂ ਉਹ ਆ ਜਾਂਦੀ ਆ।
ਦੁਬਾਰੇ ਫੇਰ ਗੋਬਿੰਦਗੜ੍ਹ ਜਾਣਾ ਪਊਗਾ।
ਫੇਰ ਆਪਾਂ ਨੂੰ ਗੋਬਿੰਦਗੜ੍ਹ ਜਾਣਾ ਪੈਣਾ। ਅੰਦਰ ਆ ਜਾ, ਅੰਦਰ ਦਿਖਾ ਦੀ ਮਾੜੀ ਜੀ ਵਰਕਸ਼ਾਪ ਦੇਖ। ਇੱਥੋਂ ਹੁਣ ਆਪਣਾ ਸਮਾਨ ਚੱਕ ਹੋ ਰਿਹਾ।
ਇਹਦਾ ਮਾਲ ਬਹੁਤ ਪਿਆ ਹੈ।
ਹਲ ਤਾਂ ਆ ਨਹੀਂ ਛੇੜੀ ਹੈਗੀ ਅੱਜ। ਇਹਦੇ ਵਿੱਚ ਬਹੁਤਾ ਸਮਾਨ ਹੈ ਇਹਦੇ ਵਿੱਚ, ਇਹਦੇ ਵਿੱਚ ਬਰੀਕ ਸਮਾਨ ਹੈ।
ਹੂੰ, ਇਹ 'ਚ ਫਿਰ ਬਰੀਕ ਸਮਾਨ ਜ਼ਿਆਦਾ ਹੈ ਨਾ।
ਆ ਦੇਖ ਲਓ, ਅਸੀਂ ਪਿੱਤਲ ਦੇ ਬੂਸ਼ ਹੈ ਜਿਹੜੇ, ਇਹ ਵੀ ਅਸੀਂ ਨੇ ਮਤਲਬ ਘਰੇ ਲਾਉਣੇ ਆ, ਪੱਲਿਆਂ ਵਾਲੇ ਬੂਸ਼ ਹੈ ਜਿਹੜੇ ਛੋਟੀ ਛੋਟੀ।
ਇਹ ਫਿਰ ਪੱਲਿਆਂ ਵਾਲੇ ਭੁਜਾ ਹੁਣ ਇੱਥੇ ਮਸ਼ੀਨਾਂ 'ਚ ਪਏ ਸਾਡੇ
ਜੇ ਅਸੀਂ ਕਹੀਏ ਵੀ ਅੱਜ ਜੇ ਇੰਨਾ ਸਮਾਨ ਇਕੱਠਾ ਹੋਇਆ, ਇਹਦੇ ਵਿੱਚ ਵੇਸਟ ਵੀ ਬਹੁਤ ਹੈ, ਇਹਦੇ ਵਿੱਚ ਅਸੀਂ ਲੈ ਕੇ ਵੀ ਬਹੁਤ ਆਉਂਦਾ ਵਾ, ਉਹਦਾ ਫਾਇਦਾ ਸਾਨੂੰ ਕਿਤੇ ਨਾ ਕਿਤੇ ਦੇਣਾ। ਹੁਣ ਇੰਨੀ ਆਪਣੇ ਕੋਲੇ ਪੁਲੀਆਂ ਪਈਆਂ ਨੇ, ਇਹ ਪੁਲੀਆਂ ਇੱਦਾਂ ਥੋੜ੍ਹੀ ਵੀ ਸਾਰੀਆਂ ਇਹ ਬੇਫਜ਼ੂਲੇ ਪਈਆਂ, ਇਹ ਕੰਮ ਆਉਣੇ ਵਾਲੀਆਂ।
ਕੰਮ ਆਉਣੇ ਵਾਲੀ ਆ।
ਇਹਨਾਂ 'ਚ ਐਂ ਨਹੀਂ ਪਤਾ ਵੀ ਕਦ ਟਰੈਕਟਰ ਦਾ ਨਹੀਂ ਕੁਝ ਪਤਾ ਹੁੰਦਾ, ਕਦ ਕਿਹੜੇ ਟਰੈਕਟਰ ਪਾਉਣਾ ਪੈ ਜਾਵੇ, ਉਹਦੇ ਹਿਸਾਬ ਨਾਲ ਚੱਕਰਾਂ ਨਾਲ ਇਹ ਪੁਲੀਆਂ।
ਜਦੇ ਪੁਲੀਆਂ ਚੱਕ ਕੇ ਜਦੇ ਉਹ ਪਾ ਦੇ।
ਹਾਂ, ਐਂ ਨਹੀਂ ਵੀ ਇਕੱਲੀਆਂ ਤੂੜੀ ਵਾਲੀਆਂ, ਵਿੱਚ ਕਮੈਨਾਂ ਦੀਆਂ ਵੀ ਪਈਆਂ ਨੇ, ਹੈ ਨਾ, ਵਿੱਚ ਕਈ ਐਟਲ ਵਾਲੀਆਂ ਪੁਲੀਆਂ ਪਈਆਂ ਨੇ।
ਮਸ਼ੀਨ ਵਾਲੇ ਤਾਂ ਹੁਣ ਮਸ਼ੀਨਾਂ 'ਚ ਪੈ ਜਾਣੀ ਹੈ।
ਹਾਂ, ਮਸ਼ੀਨਾਂ ਦੀਆਂ ਮਸ਼ੀਨਾਂ 'ਚ ਪੈ ਜਾਣੀ ਹੈ ਉਹ। ਆ ਜਾ, ਤੈਨੂੰ ਲਾਈਟਾਂ ਦਿਖਾਵਾਂ, ਤੂੰ ਕਹੀ ਜਾਂਦਾ ਲਾਈਟਾਂ ਘੱਟ ਆ, ਲਾਈਟਾਂ ਘੱਟ ਆ।
ਬੱਲਾ ਬੱਲਾ ਬੱਲਾ।
ਜਾ ਉਰੇ ਨੂੰ।
ਅੱਜ ਤਾਂ ਸਾਧੂਗੜ੍ਹ ਵਾਲੀ ਉਹ ਫੀਲਿੰਗ ਆ ਰਹੀ ਹੈ, ਜੋ ਕੁਛ ਮਰਜ਼ੀ ਚੱਕ ਲਓ ਉਰੇ ਤੇ।
ਹਾਂ, ਆਹ ਹੌਰਨ ਚੱਕ ਦੇਖ, ਹੌਰਨ ਪਏ ਆ, ਪ੍ਰੈਸ਼ਰ ਹੌਰਨ। ਇੱਧਰ ਵੀ ਆ ਜਾ, ਇੱਧਰ ਮਾਰਨੀ ਕਾ ਮੜ ਜੀ।
ਹਾਂ,
ਚਾਚੀ ਆ ਜਾ ਉਰੇ ਨੂੰ ਅੱਗੇ ਨੂੰ। ਤੂੰ ਮੰਗਦਾ ਤਾਂ ਨਾ ਵੀ ਲਾਈਟਾਂ ਚਾਹੀਦੀਆਂ, ਲਾਈਟਾਂ
ਦੇਖ ਲਾਈਟਾਂ ਦਾ ਭੰਡਾਰ।
ਚੱਕ ਲਾਈਟਾਂ
ਆਹ ਰੂਟਸ ਦੇ ਆ।
ਰੂਟਸ ਦੇ ਆ।
ਹੈਲਾ।
ਆ ਕਿਹੜੇ ਟਰੈਕਟਰ ਵਾਸਤੇ ਲੈਂਦੇ ਤੇ ਆ? 4x4 ਨੂੰ ਲੈਂਦੇ ਤੇ?
ਇਹ ਨਾ ਛੋਟੇ ਛੋਟੇ ਵਾਰ ਪਰ ਲਾਏ ਵੇ ਤੇ ਕੱਦੂ ਵਾਲੇ ਪਰ।
ਅੱਛਾ, ਇਹ ਖੋਲਤੇ ਤੇ ਫਿਰ।
ਇਹ ਖੋਲਤੇ ਤੇ ਇਹ ਫਿਰ ਉਹਨੂੰ ਬੜਾ ਸਾਈਜ਼ ਮਿਲ ਗਿਆ ਤਾਂ।
ਅੱਛਾ, ਸਾਈਜ਼ ਤਾਂ ਵੀ ਠੀਕ ਹੈ ਯਾਰ, ਬ੍ਰਾਂਡ ਨਿਊ ਪਏ ਆ
ਹਾਂ ਹਾਂ, ਨਵੇਂ ਆ, ਸਮਾਨ ਤਾਂ ਨਵਾਂ ਬਹੁਤ ਪਿਆ।
ਬਹੁਤ ਪਏ ਆ ਲਾਈਟਾਂ।
ਆਹ ਲਾਈਟਾਂ ਪਾਪਾ ਹੀ ਬੜਾ ਲੈ ਕੇ ਆਇਆ ਤਾਂ ਜਦ ਦੇਖ ਲਾ, ਬਸ ਥੋੜਾ ਕਿ 2 ਕੁ ਮਹੀਨੇ ਤਿੰਨ ਲਾਈਆਂ ਰਹੀਆਂ ਇਹ।
ਹਾਂ, ਆਹ ਦਿਖਾ ਗੋਲ ਲਾਈਟਾਂ ਪਈਆਂ ਜਿਹੜੀਆਂ,
ਹਾਂ ਦੇਖ, ਆਹ ਜੋੜਾ ਆ ਪਿਆ ਦੇਖ। ਹੁਣ ਉਰੇ ਨਾ ਆਪਾਂ ਮਿਲਾਉਂਦੇ ਆ ਜੋੜਾ, ਜੋੜੇ ਮਿਲਾਉਂਦੇ ਆ ਵੀ ਮਿਲਾ ਕੇ ਰੱਖਦਾ।
ਫਿਰ ਮਿਲਾ ਕੇ ਰੱਖ ਦਾਂਗੇ। ਆਹ ਸਟੈਂਡਰਡ ਤੇ ਫ੍ਰੀ ਹੋ ਗਏ ਹੁਣ।
ਆ ਤਿੰਨੇ ਟਰੈਕਟਰਾਂ ਬਸ ਨੜਾ ਪਰ ਇੱਕ ਇੱਕ ਕਰੀ ਤੀ ਆ।
ਹਾਂ, ਆ ਅਰਜਨ ਦੀ ਲਾਈਟ ਆ ਮੈਨੂੰ ਲੱਗਦਾ ਹਨਾ, ਅਰਜਨ ਦੀ ਲਾਈਟ ਲੈ ਕੇ ਥੱਲੇ ਪਈਆਂ ਤੀਆਂ, ਇਹ ਪਿੱਛੇ ਬੈਂਚ ਪਰ ਪਈਆਂ ਤੀਆਂ।
ਇਹ ਮੈਂ ਲੈ ਕੇ ਆਇਆ ਤਾਂ ਤਿੰਨਾਂ ਪਰ ਇੱਕ ਇੱਕ ਕਰੀ। ਆਹ ਅਰਜਨ ਦੀ ਲਾਈਟ।
ਦੇਖੀ ਹਾਲਤ ਚ ਆ ਦੇ ਜਰ ਪੈ ਗਈ ਨਾ, ਉਹ ਵੀ ਦੇਖ ਆ ਦੇ ਜਰ ਵੀ ਤਾਂ ਪੈ ਗਈ।
ਉਹ ਤਾਂ ਸੀਨ ਨਹੀਂ ਹੈਗਾ।
ਜਰ ਤਾਂ ਪੈ ਗਈ।
ਜਿਹੜੀ ਚੀਜ਼ ਉਹ ਆ ਕੋਈ ਵੀ ਆ, ਮੇਨਟੇਨੈਂਸ ਭਾਲਦੀ ਹੈ। ਹੁਣ ਹੱਥ ਫੇਰੀ ਹੋ ਜੂ, ਚੀਜ਼ ਸਾਫ਼ ਸੁਥਰੀ ਹੋ ਕੇ ਰੱਖੀ ਜਾਊਗੀ।
ਇਹ ਤਾਂ ਖਤਮ ਆ।
ਹੁਣ ਇਹਦਾ ਇੱਕ ਪਾਸਾ ਦੇਖ ਸਾਫ਼ ਪਿਆ।
ਹਾਂ, ਉਹ ਫਿਰ ਜਿੱਦਣ ਥੱਲੇ ਪਈ ਤੀ ਗੋਗੀ ਖਰਾਬ ਹੋ ਗਈ ਉਹ
ਹੂੰ।
ਇਹ ਤਾਂ ਐਮਰਜੈਂਸੀ ਵਾਸਤੇ।
ਉਵੇਂ। ਹਾਂ, ਫਿਰ ਹੁਣ ਬਈ ਮਾਮੇ ਦੀ ਮੋੜ ਵੀ ਨਹੀਂ ਸਕਦੇ, ਕਿਉਂਕਿ ਜਦੋਂ ਇਹ ਆਪਣੇ ਲਈ ਖੜਦੇ ਤਾਂ ਫਿਰ ਆਪਣਾ ਵੀ ਫਰਜ਼ ਬਣਦਾ ਹਰੇਕ ਪਲ ਨੂੰ, ਹਨਾ ਜੀ। ਤੇ ਉਹਦੇ ਕਰਕੇ ਤੇ ਫਿਲਹਾਲ ਅੱਜ ਹੁਣ ਅਸੀਂ ਮਸ਼ੀਨ ਹੈ ਜਿਹੜੀ ਉਹਦੀ ਫਾਈਨਲ ਫੰਡਿੰਗ ਹੈ ਜਿਹੜੀ ਉਹ ਕਰਨ ਲੱਗੇ ਆ ਜੀ, ਝੋਨਾ ਲਾਉਣੇ ਵਾਲੀ ਮਸ਼ੀਨ ਦੀ। ਅੱਗੇ ਆ ਜਾ ਗੋਗੀ, ਥੋੜਾ ਨੇੜੇ ਆ ਜਾ।
ਮਾਮਾ ਬਹੁਤਾ ਹੀ ਗਲ ਪੈ ਗਿਆ, ਕਿਆ ਕਰੀਏ।
ਹਾਂਜੀ, ਤੇ ਬਾਕੀ ਸਰ ਨੇ ਸਾਡੇ ਨਾਲ ਤੇ
ਫਿਰ ਇੰਨਾ ਹੱਕ ਨਹੀਂ ਬਣਦਾ ਹੁਣ।
ਨਾ ਉਹ ਤਾਂ ਹੀ ਤਾਂ ਫਿਰ ਮੰਨਣੀ ਪਈ।
ਨਾ ਨਾ, ਜੀਰੀ
ਹੱਕ ਪੂਰਾ ਵਾ।
ਹਾਂਜੀ ਹਾਂ, ਨਾ ਠੀਕ।
ਵੈਸੇ ਬਹੁਤ ਟੌਪ ਦੀ ਖੜੀ ਹੈ, ਇਹ ਜੀ ਗੱਲ ਨਹੀਂ, ਜੀਰੀ ਮੈਂ ਕਹਿੰਦਾ ਇੱਕ ਨੰਬਰ ਹੈ।
ਹਾਂ।
ਤੁਸੀਂ ਆਪਣੇ ਆਇਓ, ਆਪਣੇ ਦਿਖਾਵਾਂਗੇ ਤੁਹਾਨੂੰ ਸਾਰੀ।
ਹਾਂ ਹਾਂਜੀ
ਉਹ ਹੱਕ ਵੀ ਬਣਦਾ, ਬਟ ਹੱਕ ਵੀ ਕਿਉਂਕਿ ਦੇਖੋ ਹੌਸਲਾ ਜਿਹੜਾ ਇਹਨਾਂ ਦਾ ਹੈਗਾ ਅੱਜ ਦੀ ਘੜੀ, ਉਹ ਵੀ ਕਿਸੇ ਗੱਲ ਨੂੰ ਲੈ ਕੇ, ਨਹੀਂ ਤਾਂ ਹਰ ਕਿਸੇ ਨੂੰ ਕਿਹਾ ਵੀ ਨਹੀਂ ਜਾਂਦਾ, ਕਿਉਂਕਿ ਜਦ ਬੰਦਾ ਵਿੱਚ ਪੈਂਦਾ ਤਾਂ ਇੱਕ ਚੀਜ਼ ਇਹ ਵੀ ਦਿਮਾਗ 'ਚ ਘੁੰਮ ਰਹੀ ਹੁੰਦੀ ਹੈ ਕਿ ਕੱਲ੍ਹ ਬਈ ਮੇਰੇ ਦੇ ਨਾਲ ਗੱਲ ਆਵੇ ਕਿਸੇ ਤਰੀਕੇ ਨਾਲ।
ਹਾਂਜੀ ਹਾਂਜੀ ਜੀ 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 ਹਾਂਜੀ ਬਿਲਕੁਲ ਬਿਲਕੁਲ।
ਸੋ ਮਸ਼ੀਨ ਇਹਨਾਂ ਨੇ 4-5 ਸਾਲ ਕਾਇਰਾ ਆਪਣੀ ਪਹਿਲਾਂ ਵਾਕ ਬਿਹਾਈਂਡ ਚਲਾਉਂਦੇ ਰਹੇ ਤੇ ਹੁਣ ਇਸ ਵਾਰ ਰਾਈਡ ਔਨ ਲਿੱਤੀ ਹੈ।
ਜੀ ਜੀ ਜੀ। ਨਹੀਂ, ਬਹੁਤ ਸੋਹਣੀ ਮਸ਼ੀਨ ਚੱਲੀ ਹੈ ਜੀ।
ਬਾਕੀ ਇਹ
ਉਹ ਪਾਣੀ ਵੀ ਉਦੋਂ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਤਾ।
ਉਹ ਪਾਣੀ ਜ਼ਿਆਦਾ ਸੀ ਆਪਣੇ ਨਾਲ।
ਹਾਂਜੀ ਹਾਂ, ਝੋਨੇ ਵਾਲੀ ਮਸ਼ੀਨ ਦੀ ਜਿਹੜੀ ਅੱਜ ਫਾਈਨਲ ਫੰਡਿੰਗ ਕਰਨੀ ਹੈ। ਅੱਜ ਚੈੱਕ ਤੁਹਾਡੇ ਕੋਲੇ ਆ?
ਹਾਂ, ਮੇਰੇ ਕੋਲ।
ਸੋ ਆਹ ਕਰ ਰਹੇ ਹਾਂ ਜੀ ਫੰਡਿੰਗ, ਤੇ ਬਾਕੀ ਹੁਣ ਡਿਪੈਂਡ ਆ ਵੀ ਕਦੋਂ ਤੱਕ ਮਿਲਦੀ ਹੈ। ਲਵਾਂਗੇ ਤਾਂ ਆਪਾਂ ਚਲੋ ਸੀਜ਼ਨ ਤੇ ਹਨਾ, ਬਿਲਕੁਲ ਮੂਹਰੇ ਜਾ ਕੇ।
ਹਾਂਜੀ ਹਾਂ।
ਤੇ ਇਹਦੇ ਨਾਲ ਫਿਰ ਸਾਨੂੰ ਪਨੀਰੀ ਦਾ ਕਿਵੇਂ ਰਹੂਗਾ ਜੀ ਪ੍ਰੋਸੈਸ ਜਿਹੜਾ ਪਨੀਰੀ ਦਾ?
ਪਨੀਰੀ ਦੇ ਦੇਖੋ, ਜੋ ਵੀ ਤੁਸੀਂ ਮੈਟ ਨਰਸਰੀ ਤਿਆਰ ਕਰੋ ਜਾਂ ਅੱਜ ਕੱਲ੍ਹ ਇੱਕ ਟਰੈਕਟਰ ਆਪਰੇਟਡ ਨਰਸਰੀ ਸੀਡਰ ਆਉਂਦਾ, ਉਹ ਲੈ ਸਕਦੇ ਹੋ ਜਾਂ ਆਪਣਾ ਟਰੇ ਨਰਸਰੀ ਆਟੋ ਸੀਡਰ ਦੇ ਨਾਲ ਤਿਆਰ ਕਰ ਸਕਦੇ ਹੋ।
ਜੀ। ਹੂੰ। ਜੀ ਜੀ। ਉਹਦੇ ਨਾਲ
ਇਹ ਤਿੰਨ ਕੁ ਤਰੀਕੇ ਹੈ, ਜਿਹੜਾ ਵੀ ਤੁਹਾਨੂੰ ਸਮਝ ਆਏਗਾ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਆਪਾਂ ਉਹੀ ਕਰਾਂਗੇ।
ਟਰੈਕਟਰ ਵਾਲਾ ਤਾਂ ਸੀ ਆਇਆ ਆਪਣੇ ਕੋਲ ਹੈ ਉਹ ਹੈ।
ਹਾਂ, ਉਹ ਉਹੀ ਚੀਜ਼ ਆ, ਉਹ ਠੀਕ ਹੈ ਚੀਜ਼ ਉਹ ਆਪਣੇ ਕੋਲ।
ਹਾਂ, ਤੁਸੀਂ ਚਲਾ ਹੀ ਰਹੇ ਹੋ, ਠੀਕ ਹੈ ਨਾ। ਹਾਂ, ਉਹ ਜੋ ਵੀ ਤੁਹਾਡੇ ਸਮਝ ਆਏਗਾ, ਜੋ ਤਕਨੀਕੀ ਜਾਣਕਾਰੀ ਹੈਗੀ, ਸਪੋਰਟ ਸਿਸਟਮ ਹੈਗਾ, ਉਹ ਸਾਡਾ ਰਹੇਗਾ ਹੀ ਰਹੇਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਾ
ਨਹੀਂ, ਹੁਣ ਗੱਲ ਆਇਆ ਨਾ ਵੀ ਹੁਣ ਮਾਮੇ ਨੇ ਵੀ ਜ਼ੋਰ ਪਾਇਆ ਹੈ, ਆਪਾਂ ਇਹਦੀ ਮੰਨੀ ਆ।
ਮਾਮੇ ਕਨੀ
ਹੁਣ ਜਿਹੜੀ ਚੀਜ਼ ਦੀ ਸਾਨੂੰ ਲੋੜ ਪਿਆ ਕਰੂਗੀ ਪਨੀਰੀ ਦੇ ਲੈ ਕੇ
ਸਾਰੀ ਪਨੀਰੀ ਦੀ ਟੈਨਸ਼ਨ, ਸਾਰੀ ਪਨੀਰੀ ਦੀ
ਨਹੀਂ, ਆਪਾਂ ਤੁਹਾਡੇ
ਇਹਦੀ ਆ।
ਟੈਨਸ਼ਨ ਮਾਮੇ ਨੂੰ।
ਨਾਲ ਖੜੇ ਆ ਯਾਰ।
ਬਹੁਤ ਕਲੇਸ਼ ਥੋੜਾ ਨਹੀਂ ਪਿਆ।
ਹਾਂ, ਨਹੀਂ, ਆਪਾਂ ਤੁਹਾਡੇ।
ਮੈਨੂੰ ਪਤਾ ਹੈ, ਮੈਨੂੰ ਪਤਾ, ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਹੈ। ਚਲੋ ਖੈਰ ਕੋਈ ਨਹੀਂ, ਹਰੇਕ ਚੀਜ਼ ਬਈ ਕਰਮ ਵਾਲੀ ਹੋਵੇ ਚੀਜ਼ ਕਿ ਨਹੀਂ ਜੀ।
ਨਹੀਂ ਦੇਖੋ, ਮੈਂ ਤਾਂ ਇੱਕ ਤੁਹਾਡੇ ਮਾਧਿਅਮ ਨਾਲ ਇਹੀ ਇੱਕੋ ਹੀ ਗੱਲ, ਜਿਹੜਾ ਵੀ ਇਸ ਵੀਡੀਓ ਨੂੰ ਦੇਖੇਗਾ, ਕਿ ਕਈ ਗੱਲਾਂ ਆਪਾਂ ਜਦ ਤੁਰ ਰਹੇ ਹੁੰਦੇ ਆ, ਉਹ ਦਿਮਾਗ ਦੀ ਜਿਹੜੀ ਉਥਲ ਪੁਥਲ ਹੁੰਦੀ ਹੈ ਜਾਂ ਸੋਚ ਹੁੰਦੀ ਹੈ, ਹੈ ਨਾ, ਉਹ ਬਹੁਤ ਜਗ੍ਹਾ ਘੁੰਮ ਰਹੀ ਹੁੰਦੀ ਹੈ ਜਦ ਤੱਕ ਆਪਾਂ ਸਹੀ ਤੁਰ ਨਹੀਂ ਪੈਂਦੇ।
ਜੀ ਜੀ ਜੀ। ਹਾਂਜੀ ਹਾਂਜੀ। ਜੀ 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 ਜੀ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ ਸਰ।
ਸੋ ਅੱਜ ਜਿਹੜਾ ਵੀ ਇਹ ਸਟੈਪ ਲੈ ਰਹੇ ਆ, ਤਾਂ ਮੈਂ ਜਿੰਨਾ ਕੁ ਮੇਰਾ 15 ਕੁ ਸਾਲ ਦਾ ਇਸ ਲਾਈਨ ਦਾ ਹੈ ਨਾ ਤੋਰਾ ਹੈਗਾ, ਤਜਰਬਾ ਹੈਗਾ, ਤਾਂ ਉਸ ਚੀਜ਼ ਤੋਂ ਇੰਨਾ ਕੁ ਮੈਂ ਤੁਹਾਨੂੰ ਆਸ਼ਵਾਸਨ ਦੇ ਸਕਦਾ ਜਾਂ ਜਿਹੜਾ ਵੀ ਆਉਣ ਵਾਲਾ ਟਾਈਮ 'ਚ ਹੋਰ ਕਿਸਾਨ ਸਾਡੀ ਮਸ਼ੀਨ ਨੂੰ, ਕਾਇਰਾ ਨੂੰ ਲੈਣਾ ਚਾਹੁੰਦਾ ਕਿ ਜਿੰਨਾ ਨਹੀਂ ਉਨਾ ਬੇਧੜਕ ਬੇਫਿਕਰ ਹੋ ਕੇ
ਜੀ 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 ਜੀ। ਬੇਫਿਕਰ ਹੋ ਕੇ ਬੰਦਾ ਲਵੇ ਵਰਤੇ ਤੇ ਆਪਾਂ ਸਰਵਿਸ ਲਈ।
ਬਿਲਕੁਲ ਅੱਖਾਂ ਮੀਟ ਕੇ ਲਵੇ।
ਠੀਕ ਹੈ। ਜਾਣੀ ਹੁਣ ਪੈਸੇ ਕੀਮਤ ਕਿੰਨੀ ਹੈ ਜੀ ਜਿਹੜੀ ਮਸ਼ੀਨ
ਇਸ ਦੀ 13.5 ਲੱਖ ਰੁਪਏ ਰਾਈਡ ਔਨ ਮਸ਼ੀਨ ਦੀ 6 ਰੋ।
6 ਰੋ ਵਾਲੀ? ਜੇ 8 ਰੋ ਵਾਲੀ ਕੋਈ ਲੈਣਾ ਚਾਹੁੰਦਾ ਜੀ?
8 ਰੋ ਨਹੀਂ, ਫਿਲਹਾਲ ਸਾਡੀ ਨਹੀਂ ਆਉਂਦੀ।
ਓਕੇ ਜੀ।
ਤੇ ਉਸ 'ਚ ਅਸੀਂ ਥੋੜ੍ਹਾ ਜਿਹਾ 8 ਰੋ ਐਸਾ ਨਹੀਂ ਹੈ ਕਿ ਅਸੀਂ ਕਹਿੰਦੇ ਹਾਂ ਕਿ ਨਾ ਲਓ, ਲੇਕਿਨ 8 ਰੋ ਆਪਣੇ ਉਰੇ ਕੋਈ ਬਹੁਤ ਜ਼ਿਆਦਾ ਕਾਮਯਾਬ ਨਹੀਂ।
ਜੀ
ਇੱਕ ਤਾਂ ਉਸਦੀ ਕੀਮਤ 19 ਤੋਂ 20 ਲੱਖ ਰੁਪਏ ਦੇ ਕਰੀਬ ਪਹੁੰਚ ਜਾਂਦੀ ਹੈ, ਠੀਕ ਹੈ ਨਾ।
ਜੀ, ਅੱਛਾ ਠੀਕ ਹੈ।
ਇਸ ਕੰਮ ਉਨਾ ਕੀ ਕਰਦੀ ਹੈ ਉਹ ਕੋਈ।
ਹਾਂ, ਫਿਰ ਉਹ ਬੰਦੇ ਨੂੰ ਵੀ ਭੰਬੀਰੀ ਬਹੁਤ ਘੁਮਾਉਂਦੀ ਹੈ ਜੀ ਉਹ।
ਹਾਂ, ਦੇਖੋ ਕਿੱਥੇ 13.5 ਲੱਖ, 6.5 ਲੱਖ ਦਾ ਤਾਂ ਪਹਿਲਾਂ ਲਾਗਤ ਵੱਲੋਂ ਵੱਟਾ ਪੈ ਗਿਆ।
ਸਿਰਫ ਰੋ ਦੋ ਵੱਧ ਲਾਉਣੇ ਉਹਨੇ,
ਦੋ ਲਾਈਨਾਂ ਵੱਧ ਲਗਾਉਣੀਆਂ, ਉਸ ਨੂੰ ਲਿਜਾਣ ਕਰਨ ਦੀ ਸਿਰਦਰਦੀ ਜ਼ਿਆਦਾ, ਚੌੜਾਈ 2 ਫੁੱਟ ਜ਼ਿਆਦਾ ਹੋ ਗਈ।
ਸਿਰਦਰਦੀ ਜ਼ਿਆਦਾ ਹੋ ਜਾਣੀ।
ਸੋ ਜਿਹੜੇ ਆਪਣੇ ਟਰਾਲੀਆਂ ਆਮ ਤੌਰ ਤੇ 6, 6.5 ਜਾਂ 7 ਫੁੱਟ
ਬਿਲਕੁਲ। ਇਹ ਰਾਈਡ ਔਨ ਹੈ ਜਿਹੜੀ, ਇਹ 4 ਰੋ ਚ ਵੀ ਆਉਂਦੀ, 4 ਰੋ ਚ ਵੀ ਆਉਂਦੀ?
ਨਹੀਂ, 4 ਰੋ 'ਚ 6 ਰੋ ਆਉਂਦੀ ਹੈ ਘੱਟ ਤੋਂ ਘੱਟ।
6 ਰੋ। ਠੀਕ ਹੈ, ਘੱਟ ਤੋਂ ਘੱਟ।
ਤੇ ਸੋ ਬਹੁਤ ਵਧੀਆ ਪ੍ਰੋਡਕਟ ਹੈ,
ਠੀਕ ਹੈ। ਇਸ ਵਾਰ ਜਾਣੀ ਕਿਵੇਂ ਰਿਹਾ ਜੀ ਰਿਸਪੌਂਸ ਮਾਰਕੀਟ 'ਚ?
ਬਹੁਤ ਬਹੁਤ ਵਧੀਆ। ਮਤਲਬ ਰੱਬ ਦੀ ਕਿਰਪਾ ਨਾਲ ਇਹ ਮੰਨ ਕੇ ਚੱਲੋ, ਸਾਨੂੰ ਅੱਜ ਹੁਣ ਆਪਾਂ ਤਕਰੀਬਨ ਸਮਝੋ ਅਗਸਤ ਖਤਮ ਹੋਣ ਨੂੰ ਹੈ, ਤੇ ਜਿਸ ਹਿਸਾਬ ਨਾਲ ਸਾਡੇ ਕੋਲ ਰੁਝਾਨ ਹੈ, ਤਾਂ ਮੈਨੂੰ ਐਵੇਂ ਲੱਗਦਾ ਕਿ ਸਾਡੇ ਤੋਂ ਮਸ਼ੀਨਾਂ ਪੂਰੀਆਂ ਹੋ ਪਾਣਗੀਆਂ ਜਾਂ ਨਹੀਂ।
ਜਾਣੀ ਹਾਂਜੀ, ਅਗਸਤ ਖਤਮ ਹੋਣ ਨੂੰ। ਜੀ ਜੀ ਵੀ ਹੋ ਪਾਣਗੀਆਂ ਕਿ ਨਹੀਂ, ਜਾਣੀ ਜ਼ਿਮੀਂਦਾਰ ਹੁਣ ਇੰਨਾ ਮਤਲਬ ਅੱਗੇ ਵਧ ਰਿਹਾ।
ਹਾਂ, ਸੋ ਅੱਜ ਤੁਹਾਡੇ ਤੋਂ ਵੀ ਜਿਹੜੀ ਬੁਕਿੰਗ ਅੱਜ ਆਪਾਂ ਕਨਫਰਮ ਕਰ ਰਹੇ ਹਾਂ, ਇਸ ਦਾ ਮਕਸਦ ਇਹੀ ਹੈ ਕਿ ਸਾਨੂੰ ਪਤਾ ਹੈ ਕਿ ਅਸੀਂ ਤੁਹਾਨੂੰ ਦੇਣੀ ਹੈ,
ਠੀਕ ਹੈ ਜੀ। ਹਾਂਜੀ, ਬਿਲਕੁਲ
ਹਾਂ, ਇਹ
ਠੀਕ ਹੈ ਨਾ ਜੀ?
ਬਿਲਕੁਲ ਜੀ।
ਤੁਹਾਨੂੰ ਟੈਨਸ਼ਨ ਆ ਹੁਣ।
ਹਾਂ, ਹੁਣ ਸਾਡੀ ਟੈਨਸ਼ਨ ਹੈ।
ਜੀ ਜੀ ਜੀ।
ਐਵੇਂ ਹੀ ਹਰ ਕਿਸਾਨ ਨੂੰ ਅਸੀਂ ਕਹਿ ਰਹੇ ਹਾਂ ਕਿ ਇੱਕ ਤਾਂ ਅੱਜ ਜੋ ਕੀਮਤ ਹੈ ਉਹ ਬੰਨੀ ਗਈ ਆਪਣੀ, ਠੀਕ ਹੈ ਨਾ?
ਹਾਂਜੀ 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 ਹਾਂਜੀ।
ਕੱਲ੍ਹ 2, 4, 5 ਮਹੀਨੇ ਨੂੰ ਕੋਈ ਕੀਮਤ ਨਵੇਂ ਸਾਲ 'ਚ ਵੱਧਦੀ ਹੈ ਜਾਂ ਜੋ ਵੀ ਵੱਧਦੀ ਹੈ, ਉਹ ਤੁਹਾਡਾ ਐਡਵਾਂਟੇਜ ਹੋ ਗਿਆ।
ਬਿਲਕੁਲ ਜੀ, ਬਿਲਕੁਲ। ਜੀ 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 ਜੀ।
ਦੂਜੀ ਚੀਜ਼ ਹੈ ਕਿ ਅੱਜ ਕਿਉਂਕਿ ਇਹ ਸਾਰੀਆਂ ਮਸ਼ੀਨਾਂ ਇੰਪੋਰਟ ਹੁੰਦੀਆਂ, ਲੋਕਲ ਮੈਨੂਫੈਕਚਰਿੰਗ ਤਾਂ ਹੈ ਨਹੀਂ ਕਿ ਵੀ ਰਾਤੋਂ ਰਾਤ 10 ਬਣੀਆਂ ਤੇ ਆ ਗਈਆਂ।
ਹਾਂਜੀ, ਬਿਲਕੁਲ। ਜੀ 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 ਜੀ।
ਇਹ ਬਾਹਰ ਤੋਂ ਆਉਣੀ ਹੈ ਔਰ ਬਾਹਰ ਤੋਂ ਆਉਣ ਦਾ ਘੱਟ ਤੋਂ ਘੱਟ 3 ਮਹੀਨੇ ਦਾ ਪ੍ਰੋਸੈਸ ਹੈ ਘੱਟ ਤੋਂ ਘੱਟ।
ਘੱਟੋ ਘੱਟ ਜੀ। ਠੀਕ ਹੈ।
ਸੋ ਖੜੇ ਪੈਰ ਸੀਜ਼ਨ 'ਚ ਮੈਨੂੰ ਅੱਜ 100 ਬੰਦਾ ਫਾਲਤੂ ਆ ਜਾਏ ਤਾਂ ਉਹ 100 ਬੰਦੇ ਨੂੰ ਅਸੀਂ ਕੇਟਰ ਨਹੀਂ ਕਰ ਪਾਵਾਂਗੇ।
ਹੂੰ। ਬਿਲਕੁਲ।
ਸੋ ਅੱਜ ਸਾਨੂੰ ਪਤਾ ਵੀ ਅਸੀਂ 100 ਦੇਣੀ ਹੈ, 200 ਦੇਣੀ ਹੈ, 300 ਦੇਣੀ ਹੈ, ਤਾਂ ਅੱਜ ਤੋਂ ਉਹ ਚੀਜ਼ ਨੂੰ ਅਸੀਂ ਤਿਆਰੀ ਕਰਕੇ ਚੱਲ ਰਹੇ
ਹਾਂ, ਇਹ ਤਾਂ ਹੈ।
ਤਿਆਰੀ ਕਰਕੇ ਚੱਲ ਰਹੇ ਹੈ।
ਹਾਂ।
ਜੀ ਜੀ ਜੀ।
ਇਹ ਚੀਜ਼।
ਕਰ ਦਿਓ ਜੀ ਫਿਰ ਸਾਨੂੰ ਹੈਂਡ ਓਵਰ ਜੋ ਹੈ ਮਤਲਬ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, ਤੁਹਾਨੂੰ ਵੀ ਮੁਬਾਰਕਾਂ ਜੀ।
ਤੇ ਕਾਇਰਾ ਮਸ਼ੀਨ ਜਿਹੜੀ ਰਾਈਡ ਔਨ ਤੁਸੀਂ ਲੈ ਰਹੇ ਹੋ, ਹਨਾ, ਇਸ ਨੂੰ ਤੁਹਾਨੂੰ ਵਾਧਾ ਕਰੇ ਤੇ ਤੁਹਾਡੇ ਇਲਾਕੇ 'ਚ ਕਿਉਂਕਿ ਮੇਰੇ ਹਿਸਾਬ ਨਾਲ ਇੱਕ ਤਰ੍ਹਾਂ ਦੀ ਸ਼ੁਰੂਆਤ ਹੈ।
ਜੀ ਜੀ ਜੀ। ਸਾਡੇ ਇਲਾਕੇ 'ਚ ਸ਼ੁਰੂਆਤ ਹੈ ਜੀ।
ਹਾਂ, ਠੀਕ ਹੈ ਨਾ ਜੀ?
ਬਿਲਕੁਲ।
ਹਾਲਾਂਕਿ ਨੇੜੇ ਤੇੜੇ 10-20 ਕਿਲੋਮੀਟਰ ਤੇ ਹੈਗੀਆਂ।
ਜਦੋਂ ਅਸਲ 'ਚ ਜਿਸ ਦਿਨ ਆਪਾਂ ਨੇ ਟਰਾਇਲ ਵੀ ਕੀਤਾ ਸੀ ਨਾ ਮਸ਼ੀਨ ਦਾ ਆਪਣੀ ਦਾ, ਇਹਦਾ ਕੈਰਾ ਦਾ, ਉਸ ਦਿਨ ਬਾਰਿਸ਼ ਆਉਣ ਕਰਕੇ ਨਾ ਜ਼ਿਮੀਂਦਾਰ ਚੰਗੀ ਤਰ੍ਹਾਂ ਉੱਥੇ ਪਹੁੰਚ ਨਹੀਂ ਸਕੇ।
ਹਾਂਜੀ ਹਾਂਜੀ, ਨਹੀਂ ਪਹੁੰਚ ਸਕੇ, ਬਿਲਕੁਲ।
ਜਾਣੀ ਜੋ ਉੱਥੇ ਦਾ ਪ੍ਰੋਗਰਾਮ ਅਸੀਂ ਕੀਤਾ ਹੋਇਆ ਸੀ, ਘੱਟੋ ਘੱਟ ਸਾਨੂੰ ਐ ਸੀ ਵੀ ਰਿਸਪੌਂਸ ਚੰਗਾ ਮਿਲੂਗਾ।
ਲਓ ਜੀ ਮਾਮਾ ਜੀ, ਹੱਥ ਲਗਾਓ।
ਖੁਸ਼ ਆ ਹੁਣ? ਨਾ ਨਾ, ਤੁਹਾਡੇ ਨਾਲ ਆਏ ਆ।
ਮੈਂ ਕਿਹਾ ਤੁਸੀਂ ਹੱਥ ਲਗਾਓ।
ਹਾਂਜੀ ਹਾਂ ਜੀ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਜੀ ਸਰ ਦਾ।
ਚਲੋ ਜੀ, ਬਹੁਤ ਬਹੁਤ ਵਧਾਈਆਂ ਸਰ ਤੁਹਾਨੂੰ।
ਵਧਾਈਆਂ ਜੀ, ਵਧਾਈਆਂ ਜੀ ਸਾਰਿਆਂ ਨੂੰ। ਹੁਣ ਤੁਹਾਡੇ ਵਾਲੀ ਉਹ ਲਿਆਵਾਂਗੇ ਮਸ਼ੀਨ ਉਰੇ, ਫਿਰ ਅਸੀਂ ਟਰਾਲੀ ਬਣਾ ਲਾਂਗੇ ਆਪਣੀ, ਹਨਾ। ਅਸੀਂ ਲਿਆਵਾਂਗੇ ਕਣਕ ਇਹ ਤੋਂ ਜੀਰੀ ਵੱਢੇ ਤੋਂ ਬਾਅਦ, ਕਣਕ ਦੀ ਜਦੋਂ ਬਿਜਾਈ ਕਰਕੇ ਵਿਹਲੇ ਹੋ ਜਾਂਗੇ, ਫਿਰ ਤੁਹਾਡੇ ਵਾਲੀ ਟਰਾਲੀ 'ਚ ਲੱਦ ਲਿਆਉਣੀ ਅਸੀਂ। ਜੋ ਜੋ ਤੁਹਾਡੀ ਟਰਾਲੀ 'ਚ ਕਮੀਆਂ ਸੀ, ਉਹ ਸਾਰੀਆਂ ਫਿਰ ਇੱਥੇ ਟਰਾਲੀ ਦੀ ਆਪਣੀ 'ਚ ਕਰ ਲਾਂਗੇ। ਸਾਨੂੰ ਆਇਆ ਵੀ ਅਸੀਂ ਉਹੀ ਟਰਾਲੀ ਨਾ ਫਿਰ ਪਨੀਰੀ ਢੋਣ ਦੇ ਵੀ ਕੰਮ ਲੈਣੀ ਅਸੀਂ ਨੇ।
ਅਸੀਂ ਨਾ ਇੰਨੇ
ਅਸੀਂ ਐ ਨਹੀਂ ਵੀ ਹੋਰ ਅਲੱਗ ਤੋਂ ਬਣਾਵਾਂਗੇ।
ਇੱਕ ਛੋਟਾ ਜਿਹਾ ਕੰਮ ਆਪਾਂ ਹੋਰ ਕਰਾਂਗੇ ਜੋ ਨਾਰਮਲੀ ਅਸੀਂ ਵੈਸੇ ਕਰਦੇ ਰਹਿੰਦੇ ਹਾਂ।
ਜੀ।
ਉਹ ਤਾਂ ਦੇ ਆਪਾਂ ਨੇ ਨਾ
ਹਾਂਜੀ ਹਾਂਜੀ।
ਇੱਕ ਤੁਹਾਡੇ ਇਲਾਕੇ 'ਚ
ਛੋਟੇ ਹਾਥੀ ਵਾਲਾ
ਜੀ
ਤੁਹਾਡੇ ਮਾਧਿਅਮ ਨਾਲ
ਹਿੱਸੇ ਲੱਭਣੀ
ਜੀ ਜੀ ਜੀ।
ਇੱਕ ਸੈਮੀਨਾਰ ਵੀ ਆਰਗੇਨਾਈਜ਼ ਕਰਾਂਗੇ, ਜਿਸ 'ਚ ਇਸ ਇਲਾਕੇ ਦੇ ਜਿਹੜੇ
ਨਾ ਬਿਲਕੁਲ, ਆਪਾਂ ਤੁਹਾਡੇ ਨਾਲ ਜ਼ਿਮੀਦਾਰ ਹੋਣ।
ਜਿਹੜੇ ਖੁੱਲਦੀ ਉਹ ਉੱਚੀ ਨਹੀਂ ਹੁੰਦੀ।
ਵਧਵੀਂ ਸੋਚ ਵਾਲੇ ਜ਼ਿਮੀਂਦਾਰ ਹੈ ਉਹਨਾਂ ਨੂੰ ਬੁਲਾ ਕੇ ਤਾਂ ਆਪਾਂ ਇਸ
ਹਾਂਜੀ ਹਾਂਜੀ। ਜੀ ਜੀ ਜੀ।
ਹਾਂ, ਉਹ ਵੀ ਕਿਹਾ ਇੱਕ ਬੇਲਰ ਦਾ ਇੱਕ ਸਾਈਡ ਵਾਲਾ ਟਾਇਰ ਇੱਕ ਛੋਟਾ ਜਿਹਾ ਹੁੰਦਾ, ਇੱਕ ਤਾਂ
ਮਸ਼ੀਨ ਬਾਰੇ ਹੋਰ ਵੱਧ ਤੋਂ ਵੱਧ ਜਿਹੜਾ ਲੋਕ ਇੱਛੁਕ ਹੈਗੇ ਉਹਨਾਂ ਨੂੰ ਤੋਰਨ ਦੀ
ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ,
ਬੜਾ ਹੁੰਦਾ
ਕੋਸ਼ਿਸ਼।
ਜ਼ਰੂਰ ਆਪਾਂ, ਤੁਸੀਂ ਅੱਗੇ ਹੋ ਕੇ ਚੱਲਣੇ ਵਾਲੇ, ਆਪਾਂ ਤੁਹਾਡੇ ਨਾਲ ਸਪੋਰਟ 'ਚ ਹਮੇਸ਼ਾ
ਬੇਲਰ ਦਾ, ਇੱਕ ਸਾਈਡ ਵਾਲਾ ਟਾਇਰ ਛੋਟਾ।
ਬਿਲਕੁਲ।
ਖੜੇ ਜੀ। ਹਾਂਜੀ ਹਾਂ। ਕੀ ਕਹਿੰਦੇ ਹੋ ਕਿ?
ਅਸੀਂ ਤਾਂ ਹੋਰ ਗੱਲਾਂ ਕਰ ਰਹੇ ਹਾਂ, ਤਾਂ ਟਰਾਲੀਆਂ ਬਣਾ ਰਹੇ ਹਾਂ।
ਅੱਛਾ, ਹਾਲੇ ਅਸੀਂ ਚਾਚੇ ਨਾਲ ਕੱਲ ਸਲਾਹ ਜੀ ਕਰਦੇ ਹਾਂ। ਚਾਚੀ ਕਹਿੰਦਾ ਯਾਰ ਪਿੱਛੇ ਸਪਰੇਅ ਵਾਲਾ ਜੁਗਾੜ ਜੇ ਲੱਗ ਜੂਗਾ। ਮਾਂ ਕੇਰਾਂ ਆਪਾਂ ਨੇ ਲੇਜ਼ਰ ਲੈਵਲ ਦੀ ਵੀ ਉਹ ਟੋਪੀ ਜੀ ਘਰਾਂ ਖੋਲੀ ਤੀ।
ਠੀਕ ਹੈ।
ਅਸੀਂ ਲੇਜ਼ਰ ਲੈਵਲ ਦਾ ਉਹ ਰੂਟਰ
ਉਹ ਪਿੱਛੋਂ ਖੁੱਲਦੀ ਨੀ ਜਿਹੜੀ ਲਾਉਣ ਵਾਲੀ ਆ ਜੁਗਾੜ ਦਾ।
ਫਿਰ ਉਹਦੇ ਪਿੱਛੋਂ ਲੱਗ ਜੂਗਾ।
ਮਾਮਾ ਹੀ ਦੱਸ ਦੂਗਾ, ਕਹਿ ਨਟ ਨਹੀਂ ਸਾਂਭ ਹੋਣਾ, ਇੰਨਾ ਨਟ ਲੱਗਿਆ ਵਾ ਪਿੱਛੇ।
ਸਮਾਨ ਸਾਂਭਣਾ ਔਖਾ।
ਹੁਣ ਆਪਾਂ ਨੇ
ਨਾਲੇ ਗਾਰੰਟੀ ਵਾਰੰਟੀ ਚੀਜ਼ ਹੈ। ਇਹਦੀ ਸਰ ਗਾਰੰਟੀ ਵਾਰੰਟੀ ਕਿੰਨੀ ਕੁ ਰਹਿੰਦੀ ਹੈ?
ਇੱਕ ਸਾਲ ਦੀ।
ਇੱਕ ਸੀਜ਼ਨ ਦੀ, ਠੀਕ ਹੈ, ਸਾਲ ਦੀ ਕਹਿ ਲਓ ਜੀ। ਠੀਕ ਹੈ ਜੀ।
ਸਪਰੇਅ ਵੀ ਉਹਦੇ ਨਾਲ ਕਰੀ ਗਏ।
ਹਾਂ, ਇਹਦੀ ਸਰਵਿਸ ਸੁਰਵਿਸ ਹੋ ਹਾਂਜੀ।
ਸਾਲ ਐਕਚੁਅਲ ਐਵੇਂ ਕਹਿੰਦੇ ਆ। ਕਿਉਂਕਿ ਆਪਣੇ ਤਾਂ ਉਰੇ ਸੀਜ਼ਨ ਹੁੰਦਾ ਇੱਕ।
ਇੱਕ ਸੀਜ਼ਨ ਹੁੰਦਾ ਜੀ।
ਜਿਹੜਾ ਸਾਊਥ ਵੱਲ, ਬੰਗਾਲ ਵੱਲ, ਉੜੀਸਾ ਵੱਲ, ਉੱਥੇ ਦੋ ਦੋ ਸੀਜ਼ਨ।
ਆ ਉਧਰ ਮਸ਼ੀਨਾਂ ਹੈ ਵੀ ਬਹੁਤ ਨੇ ਇਹ।
ਸਾਲ ਲਾਗੂ ਹੁੰਦਾ।
ਉਧਰ ਮਸ਼ੀਨਾਂ ਵੀ ਬਹੁਤ ਨੇ ਇਹ।
ਉਹ ਭਰਿਆ ਪਿਆ ਪੂਰਾ।
ਹੈਨਾ?
ਮਹਾਰਾਸ਼ਟਰ 'ਚ ਬਹੁਤ ਆਂਦਾ।
ਆਪਾਂ ਦੇਖ ਲਾ ਫਿਰ ਵੀ, ਨਾਲੇ ਖੇਤੀਬਾੜੀ ਪੰਜਾਬ 'ਚ ਕਿੰਨੀ ਹੁੰਦੀ ਹੈ, ਪਰ ਪੰਜਾਬ ਫਿਰ ਵੀ ਇਹ ਚੀਜ਼ਾਂ ਦੇ ਵਿੱਚ।
2 ਤੋਂ 3 ਸਾਲਾਂ 'ਚ।
ਹਾਂਜੀ।
ਤੁਸੀਂ ਮੇਰੀ ਗੱਲ ਨੂੰ ਨੋਟ ਕਰ ਲਓ, ਜਿਹੜੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਹੋਣਗੇ।
ਜੀ, ਜੀ, ਜੀ।
24 ਚੱਲ ਰਿਹਾ, 24 ਦਾ ਸੀਜ਼ਨ ਨਿਕਲ ਚੁੱਕਿਆ।
ਲਿੰਗ ਨਿਕਲ ਚੁੱਕਿਆ।
25, 26, 27, 3 ਸਾਲ 'ਚ 40 ਤੋਂ 50 ਫੀਸਦੀ ਲੋਕ ਪੰਜਾਬ 'ਚ ਇਹ ਮਸ਼ੀਨਾਂ ਨਾਲ ਜੀਰੀ।
ਮਸ਼ੀਨਾਂ ਆ ਜਾਣਗੀਆਂ।
ਨਹੀਂ, ਐਤਕੀਂ ਲੇਬਰ ਨੇ ਪਰੇਸ਼ਾਨ ਵੀ।
ਤੇ ਤੁਸੀਂ ਇੱਕ ਆਪਣਾ ਨੰਬਰ ਵੀ ਬੋਲ ਦਿਓ।
ਮੇਰਾ ਨੰਬਰ 98141 21860।
ਜੀ। 21860।
9814121860।
ਜੀ।
ਰਾਹੁਲ ਜੈਨ ਮੇਰਾ ਨਾਮ ਹੈ, ਪਟਿਆਲੇ ਤੋਂ ਆਪਣਾ
ਅੱਛਾ, ਹਾਂਜੀ, ਹਾਂ, ਠੀਕ ਹੈ, ਜ਼ਰੂਰ। ਬਾਕੀ ਤੁਸੀਂ ਰੱਖਿਓ ਕੋਈ ਪ੍ਰੋਗਰਾਮ, ਆਪਾਂ ਤੁਹਾਡੇ ਕੋਲੇ ਪਹੁੰਚਾਂਗੇ, ਹੈ ਨਾ?
ਬਿਲਕੁਲ, ਬਿਲਕੁਲ।
ਤੇ ਆਪਾਂ ਹੋਰ ਜਿਹੜੇ ਨਵੇਂ ਪ੍ਰੋਡਕਟ ਨੇ ਇਹਦੇ ਕੰਪਨੀ ਦੇ, ਆਪਾਂ ਉਹ ਸਾਰੇ।
ਬਹੁਤ ਕੁਛ ਆ ਰਿਹਾ।
ਜੀ, ਜੀ, ਜੀ।
ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਬਹੁਤ ਕੁਛ ਆ ਰਿਹਾ।
ਠੀਕ ਹੈ ਜੀ, ਠੀਕ।